ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵਿਪਕਸ਼ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਜੋ ਅੱਜ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਮਿਲਣ ਵਾਸਤੇ ਗੁਰਦਾਸਪੁਰ ਮਕੌੜਾ ਪੱਤਨ ਵਿਖੇ ਆ ਰਹੇ ਸੀ, ਸੋ ਉਹਨਾਂ ਨੂੰ ਜਿਹੜਾ ਪਾਰ ਜਿਹੜੇ ਸੱਤ ਪਿੰਡ ਆ ਉੱਥੋਂ ਦੇ ਲੋਕਾਂ ਨੂੰ ਮਿਲਣ ਜਾਣਾ ਸੀ।
ਆ ਜਾਓ, ਆ ਜਾਓ, ਹਾਂਜੀ। ਮੈਂ ਸਾਈਡ ਤੇ ਆ, ਇੱਥੇ ਹੀ ਆ ਸਾਈਡ ਤੇ। ਨਹੀਂ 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 ਨਹੀਂ, ਸਿੱਧਾ ਰੋਡ ਤੇ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਪ੍ਰਸ਼ਾਸਨ ਵੱਲੋਂ ਤੇ ਇੱਥੋਂ ਦੇ ਪੁਲਿਸ ਅਧਿਕਾਰੀਆਂ ਵੱਲੋਂ ਜਿਹੜਾ ਵੀ ਅਸੀਂ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਗਿਆ, ਉਹਨੂੰ ਅੱਜ ਜ਼ਬਰਦਸਤੀ ਜਿਹੜਾ ਉਹ ਥਾਣੇ ਦੇ ਵਿੱਚ ਗੱਡੀਆਂ ਖੜ ਰਹੇ ਨੇ।
ਨਹੀਂ ਨਹੀਂ, ਉੱਥੇ ਨਹੀਂ, ਉੱਥੇ ਨਹੀਂ, ਅਸੀਂ ਅਜੇ ਦੇ ਘਰ ਦੇ ਅਗਲੇ ਪਾਸੇ ਰਸਤੇ 'ਚ ਡੱਕੀ ਦੀਆਂ ਨੇ।
ਸੋ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਪ੍ਰਸ਼ਾਸਨ ਜਿਹੜਾ ਉਹ ਇੱਥੋਂ ਦੇ ਜਿਹੜੇ ਬੀਜੇਪੀ ਤੇ ਆਮ ਆਦਮੀ ਦੇ ਲੀਡਰ ਨੇ, ਉਹਨਾਂ ਦੇ ਕਹਿਣ ਤੇ ਸਾਰਾ ਕੰਮ ਕਰ ਰਿਹਾ। ਇੱਕ ਐਲਓਪੀ ਲੀਡਰ ਦੇਸ਼ ਦਾ ਹੋਏ, ਉਹਨੇ ਆਪਣੇ ਹੀ ਲੋਕਾਂ ਨੂੰ ਮਿਲਣ ਜਾਣਾ ਹੋਏ ਤੇ ਬੜੀ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ, ਕਿਉਂਕਿ ਇਹਨਾਂ ਇਹਨਾਂ ਦੀ ਡਿਊਟੀ ਹੈ ਕਿ ਇਹ ਪ੍ਰਬੰਧ ਕਰਦੇ ਸਗੋਂ ਵੀ ਰਾਹੁਲ ਗਾਂਧੀ ਜੀ ਆ ਰਹੇ ਨੇ ਤੇ ਉਹਨਾਂ ਨੂੰ ਲੋਕਾਂ ਦੇ ਨਾਲ ਮਿਲਾਉਣਾ, ਬਟ ਸਗੋਂ ਸਾਨੂੰ ਸਾਰਾ ਹੀ ਸਾਡਾ ਪ੍ਰੋਗਰਾਮ ਡਿਸਟਰਬ ਕਰਕੇ ਅੱਜ ਇੱਥੇ ਸਾਰੀਆਂ ਜਿਹੜੀਆਂ ਕਿਸ਼ਤੀ ਦੀਆਂ ਗੱਡੀਆਂ ਲਿਆਂਦੀਆਂ, ਉਹਨੂੰ ਰਸਤੇ ਦੇ ਵਿੱਚ ਰੋਕ ਕੇ ਬੈਠੇ ਨੇ। ਸੋ ਇਹ ਬੜੀ ਸ਼ਰਮਨਾਕ ਗੱਲ ਹੈ। ਸੋ ਇਹਦੀ ਅਸੀਂ ਨਿੰਦਾ ਕਰਦੇ ਆ। ਜੇ ਪ੍ਰਸ਼ਾਸਨ ਸਾਡੇ ਨਾਲ ਇਸ ਤਰ੍ਹਾਂ ਹੀ ਕਰਦਾ ਰਿਹਾ ਤੇ ਅਗਲਾ ਜਿਹੜਾ ਰੂਪਰੇਖਾ ਅਸੀਂ ਜੇ ਥਾਣੇ ਦਾ ਘਿਰਾਓ ਕਰਨਾ ਪਿਆ ਜਾਂ ਕੁ- ਕੁਝ ਵੀ ਕਰਨਾ ਪਿਆ, ਸਾਨੂੰ ਵਰਕਰ ਬੁਲਾਉਣੇ ਪਏ ਹੋਰ, ਫਿਰ ਅਸੀਂ ਜੋ ਵੀ ਸਾਡੇ ਕੋਲ ਹੋਇਆ ਅਸੀਂ ਕਰਾਂਗੇ। ਬਾਬੂ ਜੀ ਦੀ ਵੀ ਗੱਲ।
ਅੱਜ ਜਿਵੇਂ ਪਾਹੜਾ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਆ ਕਿ ਰਾਹੁਲ ਗਾਂਧੀ ਜੀ ਆ ਰਹੇ ਨੇ, ਜਿਹੜੇ ਕਿ ਲੀਡਰ ਆਫ ਆਪੋਜੀਸ਼ਨ ਨੇ, ਔਰ ਕਨਸਟੀਟਿਊਸ਼ਨਲੀ ਜੇ ਆਬਜ਼ਰਵ ਕਰੀਏ ਇਹਨਾਂ ਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਵੀ ਕਿਹਾ ਜਾਂਦਾ, ਜਿਹੜਾ ਲੀਡਰ ਆਫ ਆਪੋਜੀਸ਼ਨ ਹੁੰਦਾ। ਪਰ ਉਹ ਇੱਥੇ ਲੋਕਾਂ ਦਾ ਦੁੱਖ ਦਰਦ ਸੁਣਨ ਵਾਸਤੇ ਆ ਰਹੇ ਨੇ। ਦਰਿਆਓਂ ਪਾਰ ਜਾਣ ਦੀ ਉਹਨਾਂ ਦੀ ਮਨਸ਼ਾ ਸੀ, ਔਰ ਬਜਾਏ ਇਸ ਗੱਲ ਦੇ ਕਿ ਸਾਨੂੰ ਇਹ ਫੈਸਿਲਿਟੇਟ ਕਰੇ ਸਰਕਾਰ, ਸਾਡਾ ਇੰਤਜ਼ਾਮ ਕਰੇ ਐਲਓਪੀ, ਉਹ ਕਨਸਟੀਟਿਊਸ਼ਨਲ ਪੋਸਟ ਤੇ ਨੇ, ਇਹ ਉਲਟਾ ਬਲਕਿ ਉਹਨਾਂ ਨੂੰ ਰੋਕਣ ਦੇ ਵਿੱਚ ਸਾਰਾ ਜ਼ੋਰ ਲਗਾਈ ਜਾ ਰਹੇ ਨੇ। ਕੱਲ ਤੋਂ ਹੀ ਲੱਗ ਰਿਹਾ, ਕਦੇ ਜੀ ਉਹ ਬੁਲਟ ਪ੍ਰੂਫ ਗੱਡੀ ਨਹੀਂ ਜੀ, ਕਦੇ ਜੀ ਪਾਕਿਸਤਾਨ ਦੇ ਨੇੜੇ ਆ ਜੀ, ਇਹ ਜੀ ਬੇੜੀ ਡੁੱਬ ਜਾਊਗੀ। ਪਚੱਤਰ ਸਾਲ ਦੇ ਵਿੱਚ ਤੇ ਪ੍ਰਮਾਤਮਾ ਦੀ ਉਸ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਕੁਝ ਹੋਇਆ ਨਹੀਂ, ਤੇ ਅੱਜ ਕੀ ਹੋ ਜਾਊਗਾ? ਇੱਕ ਜਾਣਬੁੱਝ ਕੇ ਇਹ ਉਹਨਾਂ ਨੂੰ ਰੋਕਦੇ ਪਏ ਨੇ, ਜਿਹੜਾ ਕਿ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਜਿਹੜਾ ਐਕਸੈਪਟੇਬਲ ਨਹੀਂ। ਸਾਡੇ ਲੋਕ ਬਹੁਤ ਪਰੇਸ਼ਾਨ ਨੇ, ਉਹ ਪਹਿਲਾਂ ਹੀ ਪਰੇਸ਼ਾਨ ਨੇ, ਇਹ ਹੋਰ ਪਰੇਸ਼ਾਨੀ ਕ੍ਰੀਏਟ ਕਰ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਕਿਸੇ ਦੇ ਕਹਿਣ ਦੇ ਉੱਤੇ ਐਵੇਂ ਕਠਪੁਤਲੀ ਬਣਨ ਦਾ ਕੋਈ ਪਤਾ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੈ। ਇਹ ਰਾਦਰ ਸਾਨੂੰ ਫੈਸਿਲਿਟੇਟ ਕਰਨ, ਲੋਕਾਂ ਨੂੰ ਇਰੀਟੇਟ ਨਾ ਕਰਨ। ਉਹ ਤੇ ਵਿਚਾਰੇ ਪਹਿਲਾਂ ਹੀ ਪਰੇਸ਼ਾਨ ਨੇ, ਉਹਨਾਂ ਵਾਸਤੇ ਹੋਰ ਪਰੇਸ਼ਾਨੀਆਂ ਕ੍ਰੀਏਟ ਕਰ ਰਹੇ ਨੇ। ਅਸੀਂ ਉਹਨਾਂ ਦੀ ਆਮਦ ਦੇ ਉੱਤੇ ਕੋਈ ਇੰਤਜ਼ਾਮ ਕਰਨੇ ਸੀ, ਸਾਡਾ ਸਾਰਾ ਜ਼ੋਰ ਇਸੇ ਗੱਲ ਤੇ ਲਵਾਈ ਜਾ ਰਹੇ ਨੇ, ਅਸੀਂ ਕਿਸ਼ਤੀਆਂ ਨਹੀਂ ਪੈਣ ਦੇਣੀਆਂ, ਅਸੀਂ ਕਿਸ਼ਤੀਆਂ ਲੈ ਜਾਣੀਆਂ। ਪਹਿਲਾਂ ਐਨਡੀਆਰਐਫ ਟੀਮ ਤੋਂ ਲੈਟਰ ਲਿਖਾ ਦਿੱਤੀ ਕਿ ਅਸੀਂ ਜੀ ਇਸ ਕੰਮ ਲਈ ਨਹੀਂ ਹੈਗੇ। ਭਾਈ ਨਹੀਂ ਹੈਗੇ ਇਸ ਕੰਮ ਲਈ ਤੇ ਫਿਰ ਐਨਡੀਆਰਐਫ ਟੀਮਾਂ ਕਾਹਦੇ ਵਾਸਤੇ ਨੇ ਜੇ ਫੈਸਿਲਿਟੇਟ ਨਹੀਂ ਕਰਨਾ? ਸੋ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਐਸਾ ਕੰਮ ਨਾ ਕੀਤਾ ਜਾਵੇ, ਸਾਨੂੰ ਐਮਬੈਰਸ ਨਾ ਕਰੋ, ਨਾ ਪਬਲਿਕ ਨੂੰ ਐਮਬੈਰਸ ਕਰੋ। ਔਰ ਇਹ ਬਿਲਕੁਲ ਉਹਨਾਂ ਦੀ ਜਿਹੜੀ ਆਮਦ ਹੈ, ਇਹ ਬੜੀ ਪੀਸਫੁਲੀ ਇੱਥੋਂ ਜਾਣਗੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵਿਪਕਸ਼ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਜੋ ਅੱਜ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਮਿਲਣ ਵਾਸਤੇ ਗੁਰਦਾਸਪੁਰ ਮਕੌੜਾ ਪੱਤਨ ਵਿਖੇ ਆ ਰਹੇ ਸੀ, ਸੋ ਉਹਨਾਂ ਨੂੰ ਜਿਹੜਾ ਪਾਰ ਜਿਹੜੇ ਸੱਤ ਪਿੰਡ ਆ ਉੱਥੋਂ ਦੇ ਲੋਕਾਂ ਨੂੰ ਮਿਲਣ ਜਾਣਾ ਸੀ।
ਆ ਜਾਓ, ਆ ਜਾਓ। ਹਾਂਜੀ, ਮੈਂ ਸਾਈਡ ਤੇ ਆ, ਇੱਥੇ ਹੀ ਆ ਸਾਈਡ ਤੇ। ਨਹੀਂ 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 ਨਹੀਂ, ਸਿੱਧਾ ਰੋਡ ਤੇ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਪ੍ਰਸ਼ਾਸਨ ਵੱਲੋਂ ਤੇ ਇੱਥੋਂ ਦੇ ਪੁਲਿਸ ਅਧਿਕਾਰੀਆਂ ਵੱਲੋਂ ਜਿਹੜਾ ਵੀ ਅਸੀਂ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਗਿਆ, ਉਹਨੂੰ ਅੱਜ ਜ਼ਬਰਦਸਤੀ ਜਿਹੜਾ ਉਹ ਥਾਣੇ ਦੇ ਵਿੱਚ ਗੱਡੀਆਂ ਖੜ ਰਹੇ ਨੇ।
ਨਹੀਂ ਨਹੀਂ, ਉੱਥੇ ਨਹੀਂ, ਉੱਥੇ ਨਹੀਂ, ਅਸੀਂ ਅਜੇ ਦੇ ਘਰ ਦੇ ਅਗਲੇ ਪਾਸੇ ਰਸਤੇ 'ਚ ਡੱਕੀ ਦੀਆਂ ਨੇ।
ਸੋ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਪ੍ਰਸ਼ਾਸਨ ਜਿਹੜਾ ਉਹ ਇੱਥੋਂ ਦੇ ਜਿਹੜੇ ਬੀਜੇਪੀ ਤੇ ਆਮ ਆਦਮੀ ਦੇ ਲੀਡਰ ਨੇ, ਉਹਨਾਂ ਦੇ ਕਹਿਣ ਤੇ ਸਾਰਾ ਕੰਮ ਕਰ ਰਿਹਾ। ਇੱਕ ਐਲਓਪੀ ਲੀਡਰ ਦੇਸ਼ ਦਾ ਹੋਏ, ਉਹਨੇ ਆਪਣੇ ਹੀ ਲੋਕਾਂ ਨੂੰ ਮਿਲਣ ਜਾਣਾ ਹੋਏ ਤੇ ਬੜੀ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ, ਕਿਉਂਕਿ ਇਹਨਾਂ ਇਹਨਾਂ ਦੀ ਡਿਊਟੀ ਹੈ ਕਿ ਇਹ ਪ੍ਰਬੰਧ ਕਰਦੇ ਸਗੋਂ ਵੀ ਰਾਹੁਲ ਗਾਂਧੀ ਜੀ ਆ ਰਹੇ ਨੇ ਤੇ ਉਹਨਾਂ ਨੂੰ ਲੋਕਾਂ ਦੇ ਨਾਲ ਮਿਲਾਉਣਾ, ਬਟ ਸਗੋਂ ਸਾਨੂੰ ਸਾਰਾ ਹੀ ਸਾਡਾ ਪ੍ਰੋਗਰਾਮ ਡਿਸਟਰਬ ਕਰਕੇ ਅੱਜ ਇੱਥੇ ਸਾਰੀਆਂ ਜਿਹੜੀਆਂ ਕਿਸ਼ਤੀ ਦੀਆਂ ਗੱਡੀਆਂ ਲਿਆਂਦੀਆਂ, ਉਹਨੂੰ ਰਸਤੇ ਦੇ ਵਿੱਚ ਰੋਕ ਕੇ ਬੈਠੇ ਨੇ। ਸੋ ਇਹ ਬੜੀ ਸ਼ਰਮਨਾਕ ਗੱਲ ਹੈ। ਸੋ ਇਹਦੀ ਅਸੀਂ ਨਿੰਦਾ ਕਰਦੇ ਆ। ਜੇ ਪ੍ਰਸ਼ਾਸਨ ਸਾਡੇ ਨਾਲ ਇਸ ਤਰ੍ਹਾਂ ਹੀ ਕਰਦਾ ਰਿਹਾ ਤੇ ਅਗਲਾ ਜਿਹੜਾ ਰੂਪਰੇਖਾ ਅਸੀਂ ਜੇ ਥਾਣੇ ਦਾ ਘਿਰਾਓ ਕਰਨਾ ਪਿਆ ਜਾਂ ਕੁ- ਕੁਝ ਵੀ ਕਰਨਾ ਪਿਆ, ਸਾਨੂੰ ਵਰਕਰ ਬੁਲਾਉਣੇ ਪਏ ਹੋਰ, ਫਿਰ ਅਸੀਂ ਜੋ ਵੀ ਸਾਡੇ ਕੋਲ ਹੋਇਆ ਅਸੀਂ ਕਰਾਂਗੇ। ਬਾਬੂ ਜੀ ਦੀ ਵੀ।
ਅੱਜ ਜਿਵੇਂ ਪਾਹੜਾ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਆ ਕਿ ਰਾਹੁਲ ਗਾਂਧੀ ਜੀ ਆ ਰਹੇ ਨੇ, ਜਿਹੜੇ ਕਿ ਲੀਡਰ ਆਫ ਆਪੋਜੀਸ਼ਨ ਨੇ, ਔਰ ਕਨਸਟੀਟਿਊਸ਼ਨਲੀ ਜੇ ਆਬਜ਼ਰਵ ਕਰੀਏ ਇਹਨਾਂ ਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਵੀ ਕਿਹਾ ਜਾਂਦਾ, ਜਿਹੜਾ ਲੀਡਰ ਆਫ ਆਪੋਜੀਸ਼ਨ ਹੁੰਦਾ। ਪਰ ਉਹ ਇੱਥੇ ਲੋਕਾਂ ਦਾ ਦੁੱਖ ਦਰਦ ਸੁਣਨ ਵਾਸਤੇ ਆ ਰਹੇ ਨੇ। ਦਰਿਆਓਂ ਪਾਰ ਜਾਣ ਦੀ ਉਹਨਾਂ ਦੀ ਮਨਸ਼ਾ ਸੀ, ਔਰ ਬਜਾਏ ਇਸ ਗੱਲ ਦੇ ਕਿ ਸਾਨੂੰ ਇਹ ਫੈਸਿਲਿਟੇਟ ਕਰੇ ਸਰਕਾਰ, ਸਾਡਾ ਇੰਤਜ਼ਾਮ ਕਰੇ ਐਲਓਪੀ, ਉਹ ਕਨਸਟੀਟਿਊਸ਼ਨਲ ਪੋਸਟ ਤੇ ਨੇ, ਇਹ ਉਲਟਾ ਬਲਕਿ ਉਹਨਾਂ ਨੂੰ ਰੋਕਣ ਦੇ ਵਿੱਚ ਸਾਰਾ ਜ਼ੋਰ ਲਗਾਈ ਜਾ ਰਹੇ ਨੇ। ਕੱਲ ਤੋਂ ਹੀ ਲੱਗ ਰਿਹਾ, ਕਦੇ ਜੀ ਉਹ ਬੁਲਟ ਪ੍ਰੂਫ ਗੱਡੀ ਨਹੀਂ ਜੀ, ਕਦੇ ਜੀ ਪਾਕਿਸਤਾਨ ਦੇ ਨੇੜੇ ਆ ਜੀ, ਇਹ ਜੀ ਬੇੜੀ ਡੁੱਬ ਜਾਊਗੀ। ਪਚੱਤਰ ਸਾਲ ਦੇ ਵਿੱਚ ਤੇ ਪ੍ਰਮਾਤਮਾ ਦੀ ਉਸ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਕੁਝ ਹੋਇਆ ਨਹੀਂ, ਤੇ ਅੱਜ ਕੀ ਹੋ ਜਾਊਗਾ? ਇੱਕ ਜਾਣਬੁੱਝ ਕੇ ਇਹ ਉਹਨਾਂ ਨੂੰ ਰੋਕਦੇ ਪਏ ਨੇ, ਜਿਹੜਾ ਕਿ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਜਿਹੜਾ ਐਕਸੈਪਟੇਬਲ ਨਹੀਂ। ਸਾਡੇ ਲੋਕ ਬਹੁਤ ਪਰੇਸ਼ਾਨ ਨੇ, ਉਹ ਪਹਿਲਾਂ ਹੀ ਪਰੇਸ਼ਾਨ ਨੇ, ਇਹ ਹੋਰ ਪਰੇਸ਼ਾਨੀ ਕ੍ਰੀਏਟ ਕਰ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਕਿਸੇ ਦੇ ਕਹਿਣ ਦੇ ਉੱਤੇ ਐਵੇਂ ਕਠਪੁਤਲੀ ਬਣਨ ਦਾ ਕੋਈ ਪਤਾ ਨਹੀਂ, ਕੋਈ ਫਾਇਦਾ ਨਹੀਂ ਹੈ। ਇਹ ਰਾਦਰ ਸਾਨੂੰ ਫੈਸਿਲਿਟੇਟ ਕਰਨ, ਲੋਕਾਂ ਨੂੰ ਇਰੀਟੇਟ ਨਾ ਕਰਨ। ਉਹ ਤੇ ਵਿਚਾਰੇ ਪਹਿਲਾਂ ਹੀ ਪਰੇਸ਼ਾਨ ਨੇ, ਉਹਨਾਂ ਵਾਸਤੇ ਹੋਰ ਪਰੇਸ਼ਾਨੀਆਂ ਕ੍ਰੀਏਟ ਕਰ ਰਹੇ ਨੇ। ਅਸੀਂ ਉਹਨਾਂ ਦੀ ਆਮਦ ਦੇ ਉੱਤੇ ਕੋਈ ਇੰਤਜ਼ਾਮ ਕਰਨੇ ਸੀ, ਸਾਡਾ ਸਾਰਾ ਜ਼ੋਰ ਇਸੇ ਗੱਲ ਤੇ ਲਵਾਈ ਜਾ ਰਹੇ ਨੇ, ਅਸੀਂ ਕਿਸ਼ਤੀਆਂ ਨਹੀਂ ਪੈਣ ਦੇਣੀਆਂ, ਅਸੀਂ ਕਿਸ਼ਤੀਆਂ ਲੈ ਜਾਣੀਆਂ। ਪਹਿਲਾਂ ਐਨਡੀਆਰਐਫ ਟੀਮ ਤੋਂ ਲੈਟਰ ਲਿਖਾ ਦਿੱਤੀ ਕਿ ਅਸੀਂ ਜੀ ਇਸ ਕੰਮ ਲਈ ਨਹੀਂ ਹੈਗੇ। ਭਾਈ ਨਹੀਂ ਹੈਗੇ ਇਸ ਕੰਮ ਲਈ ਤੇ ਫਿਰ ਐਨਡੀਆਰਐਫ ਟੀਮਾਂ ਕਾਹਦੇ ਵਾਸਤੇ ਨੇ ਜੇ ਫੈਸਿਲਿਟੇਟ ਨਹੀਂ ਕਰਨਾ? ਸੋ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਐਸਾ ਕੰਮ ਨਾ ਕੀਤਾ ਜਾਵੇ, ਸਾਨੂੰ ਐਮਬੈਰਸ ਨਾ ਕਰੋ, ਨਾ ਪਬਲਿਕ ਨੂੰ ਐਮਬੈਰਸ ਕਰੋ। ਔਰ ਇਹ ਬਿਲਕੁਲ ਉਹਨਾਂ ਦੀ ਜਿਹੜੀ ਆਮਦ ਹੈ, ਇਹ ਬੜੀ ਪੀਸਫੁਲੀ ਇੱਥੋਂ ਜਾਣਗੇ।